ਪਿਛਲੇ ਦਿਨੀਂ ਭੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਦੇ 6 ਮਾਸੂਮ ਬੱਚਿਆਂ ਅਤੇ ਡਰਾਈਵਰ ਦੀ ਟਿੱਪਰ ਦੇ ਨਾਲ ਟੱਕਰ ਹੋਣ ਦੇ ਕਾਰਨ ਮੌਤ ਹੋ ਗਈ ਸੀ ਅਤੇ ਅੱਜ ਮਾਸੂਮ ਬੱਚੀ ਪ੍ਰਭ, ਜਿਸ ਦੀ ਕਿ ਅੰਤਿਮ ਸ਼ਰਧਾਂਜਲੀ ਦੇ ਮੌਕੇ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ, ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਰਜਿੰਦਰ ਸਿੰਘ, ਸਾਧੂ ਸਿੰਘ ਧਰਮਸੋਤ, ਗੁਰਸ਼ਰਨ ਕੌਰ ਰੰਧਾਵਾ, ਮਦਨ ਲਾਲ ਜਲਾਲਪੁਰ ਅਤੇ ਹੈਰੀਮਾਨ ਦੇ ਵਜੋਂ ਪਹੁੰਚ ਕੇ ਸ਼ਰਧਾ ਸੁਮਨ ਅਰਪਿਤ ਕੀਤੇ ਗਏ। ਇਸ ਮੌਕੇ ਤੇ ਰਾਜਾ ਵੜਿੰਗ ਨੇ ਆਖਿਆ ਕਿ ਜਿਸ ਦੀ ਸਰਕਾਰ ਉਸ ਦੇ ਟਿੱਪਰ ਮਾਸੂਮ ਬੱਚਿਆਂ ਦੀ ਜਾਨ ਲਿੱਤੀ ਹੈ ਅਤੇ ਇੱਕ ਹੋਰ ਟਿੱਪਰ ਦਾ ਡਰਾਈਵਰ ਬਣਾ ਦਿੱਤਾ ਹੈ, ਜਿਸ ਦਾ ਕਿ ਲਾਇਸੈਂਸ ਲਰਨਿੰਗ ਬਣਿਆ ਹੋਇਆ ਸੀ। ਉਹਨਾਂ ਆਖਿਆ ਕਿ ਇੱਕ ਤਾਂ ਉਹ ਵੱਡਾ ਟਿੱਪਰ ਚਲਾ ਰਿਹਾ ਸੀ। ਉੱਥੇ ਹੀ ਉਹਨਾਂ ਆਖਿਆ ਕਿ ਸਮਾਣਾ ਮਾਈਨਿੰਗ ਦਾ ਅੱਡਾ ਬਣਿਆ ਹੋਇਆ ਅਤੇ ਪਿਛਲੇ 2 ਸਾਲਾਂ ਤੋਂ 100 ਟਿੱਪਰ ਸਰਕਾਰ ਦੇ ਚੱਲ ਰਹੇ ਨੇ। ਇਸ ਦੇ ਨਾਲ ਹੀ ਉਹਨਾਂ ਆਖਿਆ ਕਿ ਸਮਾਣਾ ਸ਼ਹਿਰ ਬੰਦ ਕਰਵਾ ਕੇ ਧਰਨਾ ਲਗਾਇਆ ਜਾਏਗਾ ਅਤੇ ਇਹਨਾਂ ਟਿੱਪਰਾਂ ਨੂੰ ਬੰਦ ਕਰਵਾਇਆ ਜਾਏਗਾ। ਉਹਨਾਂ ਆਖਿਆ ਕਿ ਉਹਨਾਂ ਨੂੰ ਅੱਜ ਹੀ ਪਤਾ ਲੱਗਿਆ ਕਿ ਸਮਾਣਾ ਦੇ ਵਿੱਚ ਇਹ ਟਿੱਪਰ ਕਿਸ ਦੇ ਚੱਲ ਰਹੇ ਨੇ।
ਪਹਿਲਾਂ ਮੈਨੂੰ ਇਸ ਬਾਰੇ ਜਾਣਕਾਰੀ ਮੁਕੰਮਲ ਨਹੀਂ ਸੀ, ਲੇਕਿਨ ਜੋ ਮੈਨੂੰ ਅੱਜ ਇੱਥੇ ਆ ਕੇ ਪਤਾ ਲੱਗਿਆ ਕਿ ਇਹ ਸਰਾਸਰ ਅਣਗਹਿਲੀ ਹੈ ਸਰਕਾਰ ਦੀ, ਜਿਸ ਪ੍ਰਕਾਰ ਟਿੱਪਰ ਚੱਲ ਰਹੇ ਨੇ। ਇੱਥੇ ਆ ਕੇ ਪਤਾ ਚੱਲਿਆ ਕਿ ਇਹ ਹੱਬ ਬਣ ਗਿਆ 2 ਸਾਲਾਂ ਦਾ ਸਮਾਣਾ ਟਿੱਪਰਾਂ ਦੀ। ਸੋ ਤੇਜ਼ੀ ਨਾਲ ਟਿੱਪਰ ਚੱਲਦੇ ਨੇ, ਸੌਆਂ ਦੀ ਤਾਦਾਦ ਦੇ ਵਿੱਚ ਟਿੱਪਰ ਚੱਲਦੇ ਨੇ, ਇੱਥੋਂ ਮਿੱਟੀ ਜਾਂਦੀ ਹੈ, ਨਜਾਇਜ਼ ਮਾਈਨਿੰਗ ਹੋ ਰਹੀ ਹੈ। ਔਰ ਜਿਹੜਾ ਲੜਕਾ ਚਲਾਉਂਦਾ ਸੀ 19 ਸਾਲ ਦਾ ਸੀ, ਉਹਦੇ ਕੋਲੇ ਕੇਵਲ ਲਰਨਿੰਗ ਲਾਇਸੈਂਸ ਸੀਗਾ। ਲਰਨਿੰਗ ਲਾਇਸੈਂਸ ਵਾਲਾ ਹੈਵੀ ਵਾਹੀਕਲ ਚਲਾ ਰਿਹਾ ਹੈ। ਪਤਾ ਨਹੀਂ ਉਹ ਕੌਣ ਸੀ, ਕਿੱਥੋਂ ਆਇਆ ਸੀ। ਫਿਰ ਉਹਦੇ ਟਰੱਕ ਦੇ ਮਾਲਕ ਦਾ ਕੋਈ ਨਹੀਂ ਪਤਾ। ਮੈਨੂੰ ਲੱਗਦਾ ਕਿ ਇਹਦੇ ਵਿੱਚ ਗਹਿਰੀ ਸਾਜ਼ਿਸ਼ ਹੈ, ਵੱਡੇ ਲੈਵਲ ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ। ਮੈਂ ਤੇ ਬਾਜਵਾ ਸਾਹਿਬ ਆਉਣ ਵਾਲੇ ਦਿਨਾਂ ਦੇ ਵਿੱਚ ਆ ਸਮਾਪਤ ਹੋ ਜਾਣ ਭੋਗ ਸਾਰਿਆਂ ਦਾ, ਜਿਹੜਾ ਚੌਥਾ ਹੈ ਜਾਂ ਕਈਆਂ ਦਾ 13ਵਾਂ ਹੈ, ਉਹਦੇ ਤੋਂ ਬਾਅਦ ਮਾਂ-ਬਾਪ ਨਾਲ ਮਿਲ ਕੇ ਸਾਡੇ ਐਮਐਲਏ ਸਾਹਿਬ ਸਾਬਕਾ ਨਾਲ ਰਜਿੰਦਰ ਸਿੰਘ ਜੀ ਨਾਲ ਗੱਲਬਾਤ ਕਰਕੇ ਇਹਦੇ ਤੇ ਅਗਲੀ ਕਾਰਵਾਈ ਰਣਨੀਤੀ ਅਪਣਾਵਾਂਗੇ ਔਰ ਬਿਲਕੁਲ ਆ ਜਿਹੜੀ ਗੁੰਡਾਗਰਦੀ ਤੇ ਮਾਫੀਆ ਹੈ, ਇਹਨੂੰ ਬੰਦ ਕਰਾਉਣ ਦਾ ਕੰਮ ਕਰਾਂਗੇ। ਔਰ 100% ਲੋਕਲ ਜਿਹੜੇ ਲੀਡਰ ਨੇ ਆਮ ਆਦਮੀ ਪਾਰਟੀ ਦੇ ਜਾਂ ਸਰਕਾਰ ਹੈ, ਉਹਦੀ ਸ਼ਹਿ ਤੋਂ ਬਿਨਾ ਇਸ ਪ੍ਰਕਾਰ ਦਾ ਜਿਹੜਾ ਧੰਦਾ ਹੈ ਉਹ ਚੱਲ ਨਹੀਂ ਸਕਦਾ। ਇਹ 19 ਸਾਲਾਂ ਦਾ ਡਰਾਈਵਰ ਅਗਰ ਨਾ ਹੁੰਦਾ ਤੇ ਅੱਗੇ ਜਿਹੜਾ ਟਿੱਪਰ ਦੇ ਕਾਲੇ ਸ਼ੀਸ਼ੇ ਨਾ ਹੁੰਦੇ ਤਾਂ ਅੱਜ ਤੇ ਲਰਨਿੰਗ ਲਾਇਸੈਂਸ ਨਾ ਹੁੰਦਾ ਤੇ ਸ਼ਾਇਦ ਇਸ ਘਟਨਾ ਨੂੰ ਅੰਜਾਮ ਨਹੀਂ ਪਹੁੰਚਣਾ ਸੀ। ਮੇਰੀ ਸਰਕਾਰ ਨੂੰ ਚੇਤਾਵਨੀ ਹੈ, ਕਿਰਪਾ ਕਰਕੇ ਇਹ ਬੰਦ ਕਰ ਦਿਓ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਇਹ ਭੋਗਾਂ ਤੋਂ ਬਾਅਦ ਅਸੀਂ ਤੁਹਾਡੇ ਸ਼ਹਿਰ ਬੰਦ ਕਰਾਂਗੇ ਔਰ ਤੁਹਾਡੇ ਖਿਲਾਫ ਬਣਦੀ ਕਾਰਵਾਈ ਇਹਨਾਂ ਦੇ ਕਰਾਂਗੇ ਔਰ ਇਹਨਾਂ ਦੇ ਮਾਲਕਾਂ ਦੇ ਖਿਲਾਫ ਹੋਣੀ ਚਾਹੀਦੀ ਹੈ, ਜਿਹੜੇ ਧੰਦਾ ਕਰਾ ਰਹੇ ਜਾਂ ਜਿਹੜੇ ਲੀਡਰ ਸਾਹਿਬਾਨਾਂ ਦੀ ਸ਼ਹਿ ਦੇ ਥੱਲੇ ਹੋ ਰਿਹਾ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਟਿੱਪਰਾਂ ਵਾਲੇ ਪੈਸੇ ਦਿੰਦੇ ਆ, ਮਿੱਟੀ ਵਾਲੇ ਪੈਸੇ ਦਿੰਦੇ ਆ, ਕਾਰਵਾਈ ਕਿਹਨੇ ਕਰਨੀ ਹੈ? ਪੈਸੇ ਦਿੰਦੇ ਆ, ਸਾਰਾ ਪੈਸੇ ਦਾ ਧੰਦਾ ਹੈ। ਇਸੇ ਕਰਕੇ ਤਾਂ ਸੌਆਂ ਦੀ ਤਾਦਾਦ 'ਚ ਟਿੱਪਰ ਜਾ ਰਹੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।